ਸਾਨੂੰ ਹਫ਼ਤਾ ਹੋ ਗਿਆ ਤੀਆਂ ਦਾ ਤਿਉਹਾਰ, 10 ਦਿਨ ਹੋ ਗਏ ਤੀਆਂ ਦਾ ਤਿਉਹਾਰ ਮਨਾਈ ਜਾਂਦਿਆਂ ਨੂੰ, ਪਰ ਸਾਡਾ ਅੱਜ ਮਨ ਬਹੁਤ ਉਦਾਸ ਹੈ। ਤੀਆਂ ਦੇ ਨਾਲ ਨਾਲ ਅਸੀਂ ਉਸ ਲੜਕੀ, ਜਿਹੜੀ ਕਲਕੱਤੇ ਦੀ ਡਾਕਟਰ ਲੜਕੀ ਬੇਟੀ ਸੀ, ਜਿਹਦੇ ਨਾਲ ਬਲਾਤਕਾਰ ਕਰਕੇ ਵਹਿਸ਼ੀ ਦਰਿੰਦਿਆਂ ਨੇ ਉਸ ਨੂੰ ਕਤਲ ਕਰ ਦਿੱਤਾ। ਅਸੀਂ ਅੱਜ ਕੈਂਡਲਾਂ ਜਗਾ ਕੇ ਉਹਦੇ ਲਈ ਅਸੀਂ ਇੱਕ ਸ਼ਰਧਾਂਜਲੀ ਭੇਟ ਕਰਦੀਆਂ ਤੇ ਅਸੀਂ ਸਾਰੀਆਂ ਪਿੰਡ ਦੀਆਂ ਭੈਣਾਂ ਬੀਬੀਆਂ ਅਸੀਂ ਮੰਗ ਕਰਦੀਆਂ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਚੁਰਾਹੇ ਵਿੱਚ ਖੜ੍ਹ ਕੇ ਫਾਹੇ ਲਾਇਆ ਜਾਵੇ। ਸੋ ਦੋਸ਼ੀਆਂ ਨੂੰ ਫਾਹੇ ਲਾਓ!
ਫਾਹੇ ਲਾਓ, ਫਾਹੇ ਲਾਓ!
ਦੋਸ਼ੀਆਂ ਨੂੰ ਫਾਹੇ ਲਾਓ!
ਫਾਹੇ ਲਾਓ, ਫਾਹੇ ਲਾਓ!
ਬਲਾਤਕਾਰ ਗੁੰਡੇ ਸਰਗਣਿਆਂ ਨੂੰ ਸਜ਼ਾਵਾਂ ਦਿਓ!
ਸਜ਼ਾਵਾਂ ਦਿਓ, ਸਜ਼ਾਵਾਂ ਦਿਓ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਾਰੀ ਸ਼ਕਤੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਡਾਕਟਰ ਬੇਟੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਡਾਕਟਰ ਬੇਟੀ ਤੇਰੀ ਸੋਚ ਤੇ
ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਗੁੰਡਿਆਂ ਨੂੰ ਫਾਂਸੀ ਲਾਓ!
ਫਾਂਸੀ ਲਾਓ, ਫਾਂਸੀ ਲਾਓ!
ਗੁੰਡਿਆਂ ਨੂੰ ਫਾਂਸੀ ਲਾਓ!
We want justice! We want justice! We want justice!
ਚੱਲ ਕਹੋ, ਗੁੰਡਿਆਂ ਨੂੰ ਫਾਹੇ ਲਾਓ। ਲਾ ਦੋ ਨਾਅਰੇ, ਦੋ ਬੋਲ।
ਗੁੰਡਿਆਂ ਨੂੰ ਫਾਹੇ ਲਾਓ! ਗੁੰਡਿਆਂ ਨੂੰ ਫਾਹੇ ਲਾਓ! ਗੁੰਡਿਆਂ ਨੂੰ ਫਾਹੇ ਲਾਓ! We want justice! We want justice! We want justice! We want justice!
ਲੜਕੀ ਨੂੰ ਇਨਸਾਫ ਦਿਵਾਓ!
ਲੜਕੀ ਨੂੰ ਇਨਸਾਫ ਦਿਵਾਓ!
ਬੇਟੀ ਨੂੰ ਇਨਸਾਫ ਦਿਵਾਓ!
ਇਨਸਾਫ ਦਿਵਾਓ, ਇਨਸਾਫ ਦਿਵਾਓ!
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਗੁੰਡਿਆਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੋ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਇਸ ਬੇਟੀ ਦੇ ਨਾਲ ਹੋਏ ਬਲਾਤਕਾਰ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੀ ਹਾਂ ਤੇ ਦੂਸਰਾ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਚੁਰਾਹੇ ਵਿੱਚ ਖੜ੍ਹ ਕੇ ਉਹਨਾਂ ਨੂੰ ਫਾਹੇ ਲਾਇਆ ਜਾਵੇ। ਸੋ ਧੰਨਵਾਦ ਸਾਰਿਆਂ ਦਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।